ਉਹਦੇ ਵਿੱਚ ਸਾਡੇ ਸੈਂਟਰਲ ਸਬ ਡਿਵੀਜ਼ਨ ਦੀ ਟੀਮ ਨੂੰ ਏਸੀਪੀ ਨਿਰਮਲ ਸਿੰਘ ਤੇ ਇਹਨਾਂ ਦੇ ਐਸਐਚਓ ਰਾਮਾ ਮੰਡੀ ਨੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਦੋ ਕਿਲੋ ਅਫੀਮ ਦੇ ਨਾਲ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ, ਜਿਹੜੇ ਕਿ ਝਾਰਖੰਡ ਤੋਂ ਇਹ ਅਫੀਮ ਲੈ ਕੇ ਆ ਰਹੇ ਸੀ ਔਰ ਇਹਨਾਂ ਨੂੰ ਅੱਜ ਅਰਲੀ ਮਾਰਨਿੰਗ ਇਹਨਾਂ ਨੇ ਕਾਬੂ ਕੀਤਾ ਹੈ, ਜਦੋਂ ਇਹ ਰੇਲਵੇ ਸਟੇਸ਼ਨ ਤੋਂ ਉਤਰ ਕੇ ਕਾਜ਼ੀ ਮੰਡੀ ਵਗੈਰਾ ਕ੍ਰਾਸ ਕਰਕੇ ਏਰੀਆ ਸ਼ਹਿਰ ਦੇ ਵਿੱਚ ਐਂਟਰ ਕਰ ਰਹੇ ਸੀ ਤੇ ਅੱਗੇ ਇਹਨਾਂ ਨੇ ਵੇਚਣ ਵਾਸਤੇ ਜਾ ਰਹੇ ਸੀ, ਉਦੋਂ ਸਾਡੀ ਨਾਕਾ ਪਾਰਟੀ ਨੇ ਇਹਨਾਂ ਨੂੰ ਪਕੜ ਕੇ ਇਹਨਾਂ ਤੋਂ ਰਿਕਵਰੀ ਕੀਤੀ ਹੈ ਤੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ ਜੀ।
ਇਹ ਟ੍ਰੇਨ ਵਿੱਚ ਆਏ ਸੀ ਆਰੋਪੀ?
ਜੀ ਜੀ ਝਾਰਖੰਡ ਤੋਂ ਟ੍ਰੇਨ ਚ ਆ ਰਹੇ ਸੀ।
ਸਰ, ਇਹਨਾਂ ਤੇ ਪਹਿਲਾ ਮਾਮਲੇ ਦਰਜ ਹੈ?
ਹਾਲ ਤੱਕ ਸਾਡੇ ਕੋਲ ਕੋਈ ਰਿਕਾਰਡ ਨਹੀਂ ਹੈ ਜੀ, ਉਹ ਉਹਨਾਂ ਦੇ ਬੈਕ ਹੋਮ ਤੋਂ ਪਤਾ ਲੱਗੇਗਾ।
ਤੇ ਅਹ, ਪਹਿਲਾਂ ਵੀ ਅਫੀਮ ਦੇ ਨਾਲ ਜਿਹੜਾ ਇੱਕ ਵੱਡਾ ਰੈਕੇਟ ਫੜਿਆ ਸੀਗਾ, ਇਹ
ਇਹਨਾਂ ਨੇ ਅੱਗੇ ਕਿੱਥੇ ਸੇਲ ਕਰਨੀ ਸੀ?
ਜੀ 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 ਨਹੀਂ, ਇਹ ਅਲੱਗ ਨਹੀਂ, ਇਹ ਝਾਰਖੰਡ ਦੇ ਨੇ, ਉੱਥੋਂ ਆ ਰਹੇ ਨੇ।
ਉਸੀ ਰੈਕੇਟ ਦਾ ਹਿੱਸਾ ਹੈ? ਤੇ ਉਹ ਵੀ ਝਾਰਖੰਡ ਤੋਂ ਹੀ ਸੀਗਾ ਕਨੈਕਸ਼ਨ, ਉਹ ਵੀ ਜਿਹੜੀ ਅਫੀਮ ਉੱਥੋਂ ਆਉਂਦੀ
ਕਨੈਕਸ਼ਨ ਸੀਗਾ, ਇਹ ਹੁਣ ਤਫਤੀਸ਼ ਦਾ ਹਿੱਸਾ ਹੈ ਕਿ ਉਹਦੇ ਨਾਲ ਜੁੜਦਾ ਹੈ ਕਿ ਨਹੀਂ ਜੁੜਦਾ, ਬਾਅਦ ਚ ਪਤਾ ਲੱਗੇਗਾ।
ਸਰ, ਇਹਨਾਂ ਨੇ ਅੱਗੇ ਸੇਲ ਕਿੱਥੇ ਕਰਨੀ ਸੀ?
ਹਾਂਜੀ, ਇਹ ਵੀ ਤਫਤੀਸ਼ ਦਾ ਹਿੱਸਾ ਜੀ, ਹੁਣ ਆਏਗਾ ਤਫਤੀਸ਼ ਦੇ ਵਿੱਚ, ਹਾਲੇ ਤਾਂ ਪਕੜ ਕੇ ਲਿਆਂਦੇ ਆ।
ਇਹਨਾਂ ਨੇ ਸੇਲ ਅੱਗੇ ਕਿੱਥੇ ਕਰਨੀ ਸੀ?
ਬੰਦੇ ਦੇ ਨਾਮ ਕੀ ਹੈ, ਕਿੱਥੋਂ ਹੈ?
ਇਹ ਬਲਵੰਤ ਕੁਮਾਰ ਹੈ ਜੀ ਇੱਕ, ਤੇ ਇੱਕ ਲੇਡੀ ਹੈ ਬਿਮਲਾ ਦੇਵੀ।
ਦੋਨੋਂ ਅਹ, ਪਹਿਲਾਂ ਤੋਂ ਹੀ ਕਰਦੇ ਰਹੇ ਨੇ ਜਾਂ ਫਿਰ ਇਹ ਨਿਊ ਨੇ, ਫਰੈਸ਼?
ਲ- ਬਿਮਲਾ ਦੇਵੀ ਦੇ ਬਾਰੇ ਸਾਡੇ ਕੋਲ ਕੋਈ ਰਿਕਾਰਡ ਤਾਂ ਨਹੀਂ ਹੈਗਾ ਜੀ, ਬਟ ਫਰੈਸ਼ ਹੀ ਹੈ। ਉੱਥੋਂ ਇਹ ਇਹਦੇ ਕਲਿੱਕ ਦੱਸਣ ਮੁਤਾਬਿਕ ਕਿ ਮੈਂ ਪਹਿਲੀ ਵਾਰੀ ਇੱਧਰ ਨੂੰ ਆਈ ਹਾਂ ਸੋ ਪੈਸੇ ਦੇ ਲਾਲਚ।
ਤੇ ਦੂਸਰਾ?
ਜਿਹੜਾ ਦੂਸਰਾ ਹੈ ਉਹ ਇੱਥੇ ਪੇਂਟ ਦਾ ਕੰਮ ਕਰਦਾ ਹੈ ਜਲੰਧਰ 'ਚ ਹੈ, ਉੱਧਰ ਦਾ ਰਹਿਣ ਵਾਲਾ, ਇੱਧਰ ਆਇਆ ਹੋਇਆ ਕੰਮ ਕੁਮ ਕਰਨ ਨੂੰ।
ਤੇ ਇਹ ਪਹਿਲਾਂ ਹੀ ਸਪਲਾਈ ਕਰਦਾ ਰਿਹਾ ਪਹਿਲਾਂ?
ਇਹ ਹੁਣ ਤਫਤੀਸ਼ ਆਏਗਾ ਕਿ ਕਰਦਾ ਰਿਹਾ ਕਿੱਥੇ ਨਹੀਂ। ਉਹ ਮੋਬਾਈਲ ਫੋਨ ਉਹਨਾਂ ਦੇ ਹਿਰਾਸਤ 'ਚ ਲਏ ਨੇ, ਉਹਨਾਂ ਨੂੰ ਪਤਾ
ਸਰ ਕਿੰਨੀ
ਕਿੰਨੇ ਪੈਸੇ ਦੀ ਉਹਨੂੰ ਲੇਡੀਜ਼ ਨੂੰ ਕਹਿ ਕੇ ਲਿਆਂਦਾ ਸੀ ਉੱਥੋਂ?
ਲੱਗੇਗਾ ਕਿੱਥੇ ਕਿੱਥੇ ਕਨੈਕਸ਼ਨ। ਇਹ ਉੱਥੋਂ ਨੱਬੇ ਹਜ਼ਾਰ ਦੇ ਵਿੱਚ ਲਏ ਸੀਗੇ ਜੀ ਇੱਕ ਕਿਲੋ, ਤੇ ਇੱਕ ਲੱਖ ਤੀਹ ਹਜ਼ਾਰ ਇੱਥੇ ਵੇਚਣੀ ਸੀ
ਤੇ ਇੱਥੇ ਕਿੰਨੇ ਦੀ ਸੀ?
ਨਹੀਂ, ਕਿਹੜੀ ਲੇਡੀਜ਼ ਨੂੰ ਲੈ ਕੇ ਆਏ ਸੀ?
ਜੋ ਇਹਨਾਂ ਦੇ ਮੁਤਾਬਕ।
ਕਹਿੰਦੇ ਲੇਡੀਜ਼ ਨੂੰ ਲੈ ਕੇ ਆਏ ਆ, ਪੈਸੇ ਦੀ ਉਹਨੂੰ ਲਾਲਚ ਦੇ ਕੇ ਆਏ ਆ, ਕਿੰਨੇ?
ਹਾਂ, ਉਹ ਹਾਲੇ ਤਫਤੀਸ਼ ਆਏਗਾ ਜੀ ਉਹਨੂੰ ਕਿੰਨੇ ਦੇਣੇ ਸੀ ਤੇ ਆਪਸ 'ਚ ਕਿਵੇਂ ਵੰਡਣੇ ਸੀ। ਇਹ ਹੈ ਇੱਕ ਕਿਲੋ।
ਇਹ ਮਤਲਬ ਇਹ ਕੋਈ ਫੈਮਿਲੀ ਰਿਲੇਸ਼ਨ ਇਹਨਾਂ ਦਾ ਕੋਈ ਫੈਮ ਇਹਨਾਂ ਦਾ ਕੋਈ ਫੈਮਿਲੀ ਰਿਲੇਸ਼ਨ ਹੈ ਜਾਂ ਫਿਰ ਉਹ ਐਸੇ ਲੈ ਕੇ ਆਏ ਨੇ
ਵੈਸੇ ਇੱਕ ਦੂਸਰੇ ਨੂੰ ਜਾਣਦੇ ਸੀ,
ਇੱਕ ਦੂਸਰੇ ਨੂੰ?
ਸਰ, ਇੱਕ ਤੁਸੀਂ ਕਹਿ ਰਹੇ ਹੋ ਕਿ ਟ੍ਰੇਨ ਦਾ ਜਿਹੜੇ ਕੰਮ ਕਰਦੇ ਨੇ ਵਿਅਕਤੀ, ਉਹ ਜਲੰਧਰ ਦੇ ਵਿੱਚ ਕਿੰਨੀ ਦੇਰ ਤੋਂ ਰਹਿ ਰਹੇ ਨੇ ਕੁਝ?
ਕੰਟੈਕਟ 'ਚ ਆਏ। ਇਹ ਮੈਂ ਹੁਣ ਚੈੱਕ ਕਰਾਂਗੇ ਜੀ ਵੀ ਕਦੋਂ ਤੋਂ ਰਹਿ ਰਿਹਾ, ਪਹਿਲਾਂ ਕਿੱਥੇ ਕਿੱਥੇ ਕੰਮ ਕਰਦਾ ਰਿਹਾ, ਕੀ ਕੀ ਕਰਦਾ ਰਿਹਾ, ਉਹ ਤਫਤੀਸ਼।
ਫੈਮਿਲੀ ਦੇ ਨਾਲ ਕੁਝ ਫੈਮਿਲੀ ਨਾਲ ਰਹਿੰਦੇ ਨੇ?
ਉਹ ਵੀ ਇੱਥੇ ਫੈਮਿਲੀ ਨਾਲ ਰਹਿੰਦਾ, ਇੱਥੇ ਪੱਕਾ ਰਹਿੰਦਾ ਜੀ ਜਾਂ ਮਾਈਗ੍ਰੇਟਰੀ ਹੈ, ਇਹ ਚੈੱਕ ਕਰਾਂਗੇ।
ਅੱਛਾ, ਰੇਲ ਟ੍ਰੇਨ ਦੇ ਵਿੱਚ ਸਫ਼ਰ ਕੀਤਾ ਇਹਨਾਂ ਦੀ, ਜਿੱਥੋਂ ਆਏ ਨੇ ਉੱਥੋਂ ਲੈ ਕੇ ਹੁਣ ਤੱਕ ਇੱਥੇ ਰੇਲਵੇ ਸਟੇਸ਼ਨ ਤੱਕ ਕੋਈ ਚੈਕਿੰਗ ਨਹੀਂ ਹੋਈ?
ਇਹ ਤਾਂ ਹੁਣ ਨਹੀਂ ਕਹਿ ਸਕਦੇ, ਚੈਕਿੰਗ ਹੋਈ ਹੁੰਦੀ ਤਾਂ ਫੜੇ ਗਏ ਹੁੰਦੇ ਰਸਤੇ 'ਚ।
ਨਹੀਂ, ਮਤਲਬ ਜਲੰਧਰ ਰੇਲਵੇ ਸਟੇਸ਼ਨ ਤੋਂ ਕਿਵੇਂ ਪਾਰ ਹੋ ਗਏ?
ਰੇਲਵੇ ਸਟੇਸ਼ਨ ਤੋਂ ਲੋਕ ਆਪਣਾ ਸਮਾਨ ਲੈ ਕੇ ਜਾਂਦੇ ਜੀ, ਬੈਗ ਦੇ ਵਿੱਚ ਕੀ ਹੈਗਾ ਉਹ ਸਾਰਿਆਂ ਦਾ ਖੁਲਾ ਕੇ ਤਾਂ ਦੇਖਦੇ ਨੇ। ਲਾਈਨਾਂ ਕ੍ਰਾਸ ਕਰਦੇ ਸੀ।
ਤਾਂ ਹੀ ਤਾਂ ਡਾਊਟ ਹੋਇਆ।
ਤੇ ਸਰ, ਰੇਲਵੇ ਪੁਲਿਸ ਜਾਂ ਜੀਆਰਪੀ ਪੁਲਿਸ ਨੇ ਇਸ ਬਾਰੇ ਕੋਈ ਟਾਈ ਅਪ ਕੀਤਾ? ਕਿਉਂਕਿ ਪਿੱਛੇ ਵੀ ਜਦੋਂ ਕੋਈ ਆਰੋਪੀ ਫੜੇ ਸੀਗੇ।
ਉਹ ਹੁਣ ਤਫਤੀਸ਼ 'ਚ ਪੁੱਛਾਂਗੇ ਜੀ ਵੀ ਉਹ ਉਹਨਾਂ ਦੇ ਕੀ ਸਿਸਟਮ ਹੈਗਾ, ਕਿਸ ਤਰ੍ਹਾਂ ਉਹ ਸਿਕਿਉਰ ਕਰਦੇ ਨੇ ਆਪਣਾ ਰੇਲਵੇ ਨੂੰ ਤਾਂ ਕਿ ਇਦਾਂ ਦਾ ਕੋਈ ਬੰਦਾ ਨਾ ਨਿਕਲੇ।
ਤੇ ਇਹ ਲੈ ਕੇ ਕਿਵੇਂ ਆਉਂਦੇ ਟ੍ਰੇਨ ਦੇ ਵਿੱਚ, ਮਤਲਬ ਕਿੱਥੇ ਕੁ ਰੱਖ?
ਤੇ ਆਪਣੇ ਸਮਾਨ 'ਚ ਰੱਖ ਕੇ ਲਿਆਂਦੇ, ਬੈਗ ਦੇ ਵਿੱਚ ਸੀਗਾ।
ਬੈਗ।
ਕਿਉਂਕਿ ਅਹ, ਅੱਜ ਤੋਂ ਕੁਝ ਸਾਲ ਪਹਿਲਾਂ ਵੀ ਇੱਕ ਰੈਕਟ ਫੜਿਆ ਸੀਗਾ ਤੇ ਉਦੋਂ ਦੱਸਿਆ ਗਿਆ ਸੀਗਾ ਇੱਕ ਤਾਂ ਜਿਹੜੇ ਇਲੈਕਟ੍ਰਿਸਿਟੀ ਹੁੰਦੀ ਹੈ ਜਿਹੜੀ, ਉਹਨਾਂ ਦੇ ਬੋਰਡ ਲੱਗੇ ਹੁੰਦੇ, ਕਿਤੇ ਉੱਥੇ ਛੁਪਾ ਕੇ ਲਿਆਂਦੇ ਸੀ, ਕਿਤੇ ਬਾਥਰੂਮ 'ਚ ਲਿਆਂਦੇ ਸੀ।
ਇਹ ਹੁਣ ਇਹਨਾਂ ਦੀ ਤਫਤੀਸ਼ 'ਚ ਆਏਗਾ। ਜਿਹੜਾ ਸਾਡੇ ਕੋਲ ਰਿਕਵਰ ਹੋਇਆ, ਜਦੋਂ ਲੈ ਕੇ ਆ ਰਹੇ ਸੀ, ਉਹਨਾਂ ਦੇ ਬੈਗਸ ਦੇ ਵਿੱਚ ਸੀਗੇ। ਜਿਹੜਾ ਸਮਾਨ ਜਿਵੇਂ ਹੁੰਦਾ ਵੀ ਪੈਸੇਂਜਰ ਹੈ, ਉਹਦੇ ਕੋਲ ਸਮਾਨ ਹੈ, ਸਮਾਨ ਦੇ ਵਿੱਚ, ਕੱਪੜਿਆਂ ਦੇ ਵਿੱਚ, ਬਾਕੀ ਸਮਾਨ ਦੇ ਵਿੱਚ ਇਹ ਸੀ।
ਸਰ, ਅਕਸਰ ਦੇਖਿਆ ਜਾਂਦਾ ਹੈ ਰੇਲਵੇ ਸਟੇਸ਼ਨਾਂ ਦੇ ਉੱਤੇ ਚੈਕਿੰਗ ਕੀਤੀ ਜਾਂਦੀ ਹੈ, ਬੈਗ ਚੈੱਕ ਕੀਤੇ ਜਾਂਦੇ, ਮਸ਼ੀਨਾਂ ਲੱਗੀਆਂ ਹੋਈਆਂ।
ਫਿਲਹਾਲ ਤੁਹਾਡੇ ਵੱਲੋਂ
ਕਿਆ ਉਸ ਮਸ਼ੀਨਾਂ ਦੇ ਵਿੱਚ ਨਹੀਂ ਆਇਆ ਬੈਗ? ਇਹਨਾਂ ਨੇ ਨਹੀਂ ਚੈੱਕ ਕੀਤਾ?
ਇਹ ਹੁਣ ਤਫਤੀਸ਼ ਦਾ ਹਿੱਸਾ ਜੀ ਵੀ ਕਿਸ ਤਰ੍ਹਾਂ ਇਹਨਾਂ ਨੇ ਕਿੱਥੋਂ ਲਿਆ ਤੇ ਕਿਵੇਂ ਆਇਆ।
ਸਰ, ਅ, ਤੁਹਾਨੂੰ ਕਿੱਥੇ ਇਹ ਮਿਲੇ ਨੇ?
ਇਹ ਕਾਜ਼ੀ ਮੰਡੀ ਤੋਂ ਆ ਰਹੇ ਸੀਗੇ ਜੀ ਸ਼ਹਿਰ ਨੂੰ।
ਐਗਜ਼ੈਕਟ ਲੋਕੇਸ਼ਨ ਕੀ ਹੈ ਜਿੱਥੇ ਇਹਨਾਂ ਨੂੰ ਫੜਿਆ?
ਨਹੀਂ, ਇਹ ਗੁਪਤ ਸੂਚਨਾ ਦੇ ਆਧਾਰ ਤੇ ਇਹਨਾਂ ਨੂੰ ਟ੍ਰੇਸ ਕੀਤਾ ਗਿਆ ਹੈ ਜਾਂ ਇੱਕ ਸ਼ੱਕ ਦੇ ਬੁਨਿਆਦ ਤੇ ਰੋਕਿਆ ਗਿਆ ਹੈ?
ਸ਼ੱਕ ਦੀ ਬੁਨਿਆਦ ਤੇ ਰੋਕਿਆ ਗਿਆ ਸੀ ਜੀ, ਨਾਕਾ ਲੱਗਾ ਹੋਇਆ ਸੀ ਸਾਡਾ ਉੱਥੇ।
ਕਦੋਂ ਹੋਈ ਗ੍ਰਿਫਤਾਰੀ?
ਇਹ ਜਿਹੜਾ ਦਮੋਰੀਆ ਪੁਲ ਤੇ ਲੱਗਾ ਹੁੰਦਾ ਹੈ।
ਨਹੀਂ, ਤਾਂ ਕਾਜੀ ਮੰਡੀ।
ਕਿਹੜਾ ਕਿਹੜਾ ਹੈਗਾ ਤੁਹਾਡਾ ਕਾਜ਼ੀ ਮੰਡੀ, ਕੀ ਉਹਨੂੰ ਕਹਿੰਦੇ ਆ ਪੁਆਇੰਟ?
ਕਾਜ਼ੀ ਮੰਡੀ।
ਇੱਕ ਸੌ ਵੀਹ ਫੁੱਟੀ ਰੋਡ, ਕਾਜ਼ੀ ਮੰਡੀ ਇੱਕ ਸੌ ਵੀਹ ਫੁੱਟੀ ਰੋਡ, ਮਾਰਨਿੰਗ, ਅਰਲੀ ਮਾਰਨਿੰਗ।
ਗ੍ਰਿਫਤਾਰੀ ਕਦੋਂ ਹੋਈ?
ਫਿਲਹਾਲ ਕੀ ਮਾਮਲਾ ਕੀ ਦਰਜ ਕੀਤਾ ਗਿਆ?
ਇਹਨਾਂ ਤੇ ਐਨਡੀਪੀਐਸ ਦਾ ਪਰਚਾ ਦਿੱਤਾ ਗਿਆ।
ਇਸ ਤੋਂ ਇਲਾਵਾ ਕੁਝ ਹੋਰ?
ਬਸ ਉਹ ਤੋਂ ਹੁਣ ਅੱਗੇ ਚੱਲੇਗਾ।
ਸਰ, ਕਾਬੂ ਕੀ ਹੋਇਆ ਇਹਨਾਂ ਦਾ?
ਦੋ ਕਿਲੋ ਅਫੀਮ ਹੈ।
ਕਿਹੜੀ ਟ੍ਰੇਨ ਤੇ ਆਈ ਸੀ?